ਤਾਂ ਦੇਖ ਸਕਦੇ ਤੁਸੀਂ ਬਹੁਤ ਤੇਜ਼ ਜਿਹੜੀ ਹਨੇਰੀ ਹੈ ਉਹ ਬਗਣੀ ਸ਼ੁਰੂ ਹੋ ਗਈ ਹੈ ਸੋ ਕਾਲੀ ਘਟਾ ਛਾਈ ਹੋਈ ਹੈ ਕਿਸਾਨ ਵੀਰਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ ਆਸ ਇਹ ਅਰਦਾਸ ਕਰਦੇ ਆਂ ਪ੍ਰਮਾਤਮਾ ਦੇ ਅੱਗੇ ਤੇ ਜਿਸ ਤਰੀਕੇ ਨਾਲ ਆਸਮਾਨ ਦੇ ਵਿੱਚ ਬੱਦਲ ਛਾਇਏ ਹਨੇਰੀ ਜਿਹੜੀ ਹੈ ਚਾਦਰियां ਦੇਖ ਸਕਦੇ ਤੁਸੀਂ ਜਿਹੜੇ ਤੇਜ਼ ਹਵਾਵਾਂ ਭੱਗ ਰਹੀਆਂ ਨੇ ਕਿ ਸ੍ਰੀ ਕੀਤੇ ਵਾ ਜਿਹੜੇ ਦਰਖਤ ਹੈ ਉਹ ਹਵਾ ਦੇ ਚੁਕਾ ਹਨ ਡਿੱਡੇ ਹੋਏ ਪਏ ਨੇ ਅਸਮਾਨ ਦੇ ਵਿੱਚ ਜਿਹੜੀ ਲਗਾਤਾਰ ਬਿਜਲੀ ਹੈ ਉਹ ਲਸ਼ਕਰੀ ਹੈ ਤਾਂ ਸੰਸਾਰ ਦੂਸਰਾਂ ਤੇ ਆਵਾਜ਼ ਹੈ ਬਹੁਤ ਜਿਆਦਾ ਆਣੀ ਸ਼ੁਰੂ ਹੋ ਗਈ ਹੈ ਸੋ ਦੇਖਾ ਟਿੰਡਿਗੜ ਵਰਗੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਤੁਸੀਂ ਕਾਲੀ ਘਟਾ ਇਸ ਵਕਤ ਚੜ ਕੇ ਆਈ ਹੋਈ ਹੈ ਤਾਂ ਦੇਖ ਰਹੇ ਹੋ ਤੁਸੀਂ ਜਿਹੜੀ ਕਾਲੀ ਘਟਾ ਦੇ ਨਾਲ ਸੰਭਾਵਨਾ ਹੈ ਕਿ ਮੀਂਹ ਹੈ ਜਿਹੜਾ ਬਹੁਤ ਹੀ ਤੇਜ਼ ਆਉਣ ਵਾਲਾ ਹੈ ਤਾਂ ਦੇਖ ਸਕਦੇ ਹੋ ਤੁਸੀਂ ਬਿਜਲੀ ਜਿਹੜੀ ਲਸ਼ਕਰੀ ਹੈ ਲਗਾਤਾਰ ਹਵਾਵਾਂ ਤੇਜ਼ ਵਗ ਰਹੀਆਂ ਨੇ 2 ਦਿਨ ਦਾ ਜਿਹੜਾ ਦੱਸਿਆ ਗਿਆ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ 2 ਦਿਨ ਜਿਹੜੀ ਤੇਜ਼ ਮੀਂਹ ਹਨੇਰੀ ਉਹ ਲਗਾਤਾਰ ਪੰਜਾਬ ਦੇ ਇਹ ਵਿੱਚ ਜੇਕਰ ਗੱਲ ਕਰੀ ਜਾਵੇ ਚੱਲੇਗੀ ਤਾਂ ਹੁਣ ਅਸੀਂ ਚੰਡੀਗੜ੍ਹ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਜਿਹੜਾ এনਵਾਇਰਨਮੈਂਟ ਹੈ ਉਹ ਇਸ ਤਰ੍ਹਾਂ ਦਾ ਹੀ ਇੱਥੇ ਜਿਹੜੀ ਮੀਂਹ ਤੇ ਹਨੇਰੀ ਬਹੁਤ ਹੀ ਜ਼ਿਆਦੀ ਜਦੋਂ ਪੈਂਦੇ ਆ ਤਾਂ ਬਹੁਤ ਹੀ ਜ਼ਿਆਦੀ ਜਿਹੜਾ ਮੀਂਹ ਆ ਉਹ ਵੀ ਪੈਂਦਾ ਤੇ ਹਨੇਰੀ ਵੀ ਬਹੁਤ ਜ਼ਿਆਦੀ ਚੱਲਦੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਇਦਾਂ ਬਿਜਲੀ ਲਸ਼ਕਰੀ ਜਾਂ ਲਗਾਤਾਰ ਜਿਹੜਾ ਮੌਸਮ ਹੈ ਉਹ ਖਰਾਬ ਹੋ ਰਿਹਾ ਹੈ ਤਾਂ 2 ਦਿਨ ਦਾ ਜਿਹੜਾ ਮੌਸਮ ਵਿਭਾਗ ਦੇ ਪਹਿਲਾਂ ਅਲਰਟ ਐ ਜਾਰੀ ਕੀਤਾ ਗਿਆ ਹੈ ਕਿ ਜਿਹੜੀ ਤੇਜ਼ ਬਿਜਲੀ ਇਹ ਲਾਸਕੇ ਕੀਤੇ ਤੇਜ਼ ਜਿਹੜਾ بارش ਤੇ ਹਨੇਰੀ ਚੱਲੇਗੀ ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਵੈਦਰ ਹੈ ਖਰਾਬ ਹੋ ਚੁੱਕਿਆ ਹੈ ਸੋ ਲੋਕਾਂ ਦੇ ਵੱਲ ਵੀ ਆਪਣੇ ਜਿਹੜੇ ਕੰਮਕਾਰ ਹੈ ਉਹ ਤੇਜ਼ੀ ਨਾਲ ਨਿਪਟਾਉਣੇ ਸ਼ੁਰੂ ਕਰ ਦਿੱਤੇ ਆ ਸ਼ਹਿਰਾਂ ਦੇ ਵਿੱਚ ਜਿਹੜੀ ਆਵਾਜ਼ ਆਈ ਹੈ ਉਹ ਤੇਜ਼ ਹੋ ਚੁੱਕਿਆ ਲੋਕ ਆਪਣੇ ਘਰਾ ਘਾਰਾਂ ਨੂੰ ਜਿਹੜੇ ਤੇਜ਼ੀ ਦੇ ਨਾਲ ਉਹ ਜਾਣਾ ਸ਼ੁਰੂ ਕਰ ਦਿੱਤਾ ਹੈ ਕਿ ਲੋਕਾਂ ਦੇ ਵੱਲੋਂ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰੋੜਾਂ ਦੇ ਉੱਪਰ ਵੀ ਜਿਹੜੇ ਹਨੇਰੀ ਦੇ ਕਾਰ ਲਫਾਫੇ ਕਿਸ ਤਰੀਕੇ ਨਾਲ ਆਉਂ ਰਹੇ ਨੇ ਦੇਖ ਸਕਦੇ ਤੁਸੀਂ ਕਿੰਨੀ ਜਿਹੜੀ ਵਿਜਲੀ ਲਸ਼ਕ ਰਹੀ ਹੈ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਤੁਸੀਂ ਦੋ ਦਿਨ ਜਿਹੜੀ ਮੀਂਹ ਤੇ ਹਨੇਰੀ ਦੱਸੀ ਹੋਈ ਹੈ ਮੌਸਮ ਵਿਭਾਗ ਦੇ ਬੋਲੋ ਕਿ ਲਗਾਤਾਰ ਜਿਹੜੀ ਤੇਜ਼ ਹਨੇਰੀ ਤੇ ਜਿਹੜਾ ਮੀਂਹ ਹੈ ਉਹ ਪਵੇਗਾ ਤਾਂ ਉੱਥੇ ਹੀ ਜੇਕਰ ਕਣਕਾਂ ਦੀ ਗੱਲ ਕਰੀਏ ਕਣਕਾਂ ਸਾਰੀਆਂ ਹੀ ਪੱਕੀਆਂ ਹੋਈਆਂ ਨੇ ਸੋ ਕਿਸਾਨ ਵੀਰਾਂ ਦਾ ਜਿਹੜਾ ਨੁਕਸਾਨ ਆਏ ਸਾਲੇ ਹੁੰਦਾ ਹੈ ਪਰ ਅਸੀਂ ਆਸ ਤੇ ਅਰਦਾਸ ਕਰਦੇ ਹਾਂ ਕਿ ਇਸ ਸਾਲ ਵੀ ਕਿਸਾਨ ਵੀਰਾਂ ਦਾ ਕੋਈ ਵੀ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ ਪ੍ਰਮਾਤਮਾ ਸੁੱਖ ਰੱਖੇ ਕਿਉਂਕਿ ਫਸਲਾਂ ਜਿਹੜੀਆਂ ਪੁੱਤਾਂ ਵਾਂਗ ਪਾਲੀਆਂ ਜਾਂਦੀਆਂ ਨੇ ਫਸਲਾਂ ਨੂੰ ਅੰਨ ਨੂੰ ਸਾਰੇ ਹੀ ਖਾਂਦੇ ਨੇ ਉਹੀ ਜਿਹੜੀ ਫਸਲ ਹੈ ਉਹੀ ਜਿਹੜਾ ਅੰਨ ਹੈ ਉਹ ਸ਼ਹਿਰਾਂ ਦੇ ਵਿੱਚ ਵੀ ਜਾਂਦਾ ਹੈ ਪਿੰਡਾਂ ਦੇ ਵਿੱਚੋਂ ਜੇਕਰ ਉਹ ਖਰਾਬ ਹੋ ਜਾਵੇਗਾ ਤਾਂ ਸਾਰਿਆਂ ਦਾ ਹੀ ਨੁਕਸਾਨ ਹੋਵੇਗਾ ਇਸ ਦੇ ਵਿੱਚ ਇਕੱਲੇ ਕਿਸਾਨ ਵੀਰਾਂ ਦਾ ਨਹੀਂ ਸਾਰਿਆਂ ਦਾ ਹੀ ਨੁਕਸਾਨ ਹੋਵੇਗਾ ਸੋ ਆਸ ਕਰਦੇ ਹਾਂ ਕਿ ਜਿਹੜਾ ਫਸਲ ਹੈ ਜਿਹੜੀ ਉਹ ਨਾ ਖਰਾਬ ਹੋਵੇ ਜਿਹੜੀ ਭਾਰੇ ਹਨੇਰੀ ਐ ਤੇ ਨਹੀਂ ਐ ਜਿਹੜਾ ਉਹ ਨਾ ਪਵੇ ਆ ਜੇਕਰ ਪੈਣੀ ਐ ਤਾਂ ਥੋੜਾ ਮੀਂਹ ਪਵੇ ਪਰ ਹਨੇਰੀ ਨਾਲ ਚੱਲੇ ਪਰ ਮੌਸਮ ਦੇ ਵਿੱਚ ਜਿਹੜੀ ਕਾਫੀ ਤਬਦੀਲੀ ਇਕਦਮ ਵੀ ਆ ਗਈ ਐ ਕਾਲੀ ਘਟਾ ਜਿਹੜੀ ਚੜ ਕੇ ਪਰ ਆ ਗਈ ਐ ਤਾਂ ਜਿਹੜੀ ਹਨੇਰੀ ਐ ਉਹ ਵੀ ਚੱਲਣੀ ਸ਼ੁਰੂ ਹੋ ਗਈ ਐ ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਆਸਮਾਨ ਦੇ ਵਿੱਚ ਜਿਹੜੀ ਬਿਜਲੀ ਐ ਉਹ ਗਰਜ ਰਹੀ ਐ ਲਗਾਤਾਰ ਜਿਹੜੀ ਕਾਲੀਆਂ ਘਟਾ ਚੜ ਕੇ ਆ ਗਈਆਂ ਨੇ ਸੋ ਮੌਸਮ ਵਿਭਾਗ ਦੇ ਵੱਲੋਂ 2 ਦਿਨ ਦਾ ਜਿਹੜਾ ਅਲਰਟ ਐ ਉਹ ਜਾਰੀ ਕੀਤਾ ਹੋਇਆ ਹੈ ਕਾਲੀ ਘਟਾੜੀ ਹੈ ਚੜ ਕੇ ਆਈ ਹੋਈ ਹੈ ਲਗਾਤਾਰ ਜਿਹੜੇ ਬੱਦਲ ਨੇ ਆਸਮਾਨ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਕਾਲੀ ਘਟਾ ਛਾਈ ਹੋਈ ਹੈ ਤਾਂ ਦੇਖ ਰਹੇ ਹਾਂ ਤੁਸੀਂ ਸ਼ੇਰਾਂ ਦੇ ਵਿੱਚ ਆਵਾਜ਼ ਆਈ ਹੈ ਜਿਹੜੀ ਲਗਾਤਾਰ ਤੇਜ਼ ਹੋਈ ਹੈ ਲੋਕ ਆਪਣੇ ਘਰਾਂ ਨੂੰ ਭੱਜਣ ਅੱਠ ਵੀ ਜਿਹੜੇ ਹੈ ਜਾਣ ਲੱਗ ਪਏ ਨੇ ਤਾਂ ਦੇਖ ਸੰਦੂਸੀ ਕਿੰਨੀ ਜਿਹੜੀ ਲਸ਼ਕੋਰ ਹੈ ਬਿਜਲੀ ਮਾਰ ਰਹੀ ਹੈ ਕਿ ਜੰਡੀਗੜ ਵਰਗੇ ਸ਼ਹਿਰ ਦਾ ਨਾਇਰ ਮੈਂਟੇ ਹੈ ਜਿਹਾ ਇੱਥੇ ਜਦੋਂ ਵੀ ਕਦੇ ਹਾਲਾਤ ਬਣਦੇ ਨੇ بارش ਦੇ ਤਾਂ بارش ਇੱਥੇ ਪੈਂਦੀ ਹੀ ਬਹੁਤ ਹੈ ਆ ਦੇਖ ਸਕਦੇ ਤੁਸੀਂ ਹੱਥੇ ਜਿਹੜੀ ਹਨੇਰੀ ਹੈ ਉਹ ਵਗਣੀ ਸ਼ੁਰੂ ਹੋ ਗਈ ਹੈ ਆ ਆਸਮਾਨ ਦੇ ਵਿੱਚ ਵੀ ਜਿਹੜੀਆਂ ਬਿਜਲੀ ਦੀਆਂ ਤਰੰਗਾ ਨੇ ਉਹ ਵੜ ਰਹੀਆਂ ਨੇ ਬਹੁਤ ਜ਼ਿਆਦਾ ਜਿਹੜਾ ਫੁੱਦਲ ਹੈ ਉਹ ਉਹ ਚੁੱਕਿਆ ਸੋ ਆਸ ਕਰਦੇ ਹਾਂ ਕਿ ਕਿਸਾਨ ਵੀਰਾਂ ਦਾ ਜਿਹੜਾ ਨੁਕਸਾਨ ਹੋਣਾ ਹੋਵੇ ਇਹ بارش ਜਿਹੜੀ ਨਹੀਂ ਪਵੇ। ਹਨੇਰੀ ਐ ਥੋੜੀ ਬੋਤੀ ਚੱਲ ਕੇ ਜਿਹੜੀ ਬੰਦ ਹੋ ਜੇ ਤਾਂ ਦੇਖ ਸਕਦੇ ਤੁਸੀਂ। ਪਰ ਅਸਮਾਨ ਵੱਲ ਦੇਖ ਕੇ ਇੰਝ ਲੱਗ ਰਿਹਾ ਹੈ ਜਿਸ ਤਰੀਕੇ ਨਾਲ ਬੱਦਲ ਆਇਆ ਹੋਇਆ ਕਿ ਬਹੁਤ ਜ਼ਿਆਦਾ ਕਾਲੀ ਘਟਾ ਜਿਹੜੀ ਚੜੀ ਹੋਈ ਹੈ, بارش ਪੈ ਵੀ ਸਕਦੀ ਹੈ ਬਹੁਤ ਜ਼ਿਆਦਾ। ਤਾਂ ਹਨੇਰੀ ਜਿਹੜੀ ਪੂਰੀ ਆ ਉਹ ਚੱਲਣ ਲੱਗ ਸ਼ੁਰੂ ਹੋ ਗਈ ਹੈ। ਦੇਖ ਸਕਦੇ ਤੁਸੀਂ ਕਿ ਕਿੰਨਾ ਲੱਗ ਰਿਹਾ ਹੈ ਬਿਜਲੀ। ਲੋਕਾਂ ਦੇ ਵੱਲੋਂ ਜਿਹੜੀ ਆਵਾਜ਼ ਆਈ ਹੈ ਉਹ ਸ਼ਹਿਰਾਂ ਦੇ ਵਿੱਚ ਤੇਜ਼ ਹੋ ਗਈ ਲੋਕਾਂ ਦੇ ਵੱਲੋਂ ਘਰਾਂ ਨੂੰ ਜਾਣਾ ਜਿਹੜਾ ਸ਼ੁਰੂ ਕਰ ਦਿੱਤਾ ਤਾਂ ਤੁਸੀਂ ਦੇਖ ਰਹੇ ਹੋ ਆਸਮਾਨ ਦੇ ਵੱਲ ਦੇਖਿਓ ਕਿ ਝਲਕ ਮਾਰ ਕੇ ਦੇਖਿਓ ਕਿ ਇਸ ਤਰੀਕੇ ਨਾਲ ਜਿਹੜੀ ਬਿਜਲੀ ਹੈ ਉਹ ਲਸ਼ਕੋਰ ਮਾਰ ਰਹੀ ਹੈ ਦੇਖ ਸਕਦੇ ਹੋ ਤੁਸੀਂ ਤਾਰਾਂ ਜਿਹੜੀਆਂ ਬਣ ਰਹੀਆਂ ਨੇ ਬਿਜਲੀ ਦੀਆਂ ਤਾਂ ਕਾਫੀ ਜਿਹੜੀ ਹਨੇਰੀ ਹੈ ਉਹ ਤੇਜ਼ ਹੋ ਚੁੱਕਿਆ ਆਸਮਾਨ ਦੇ ਵਿੱਚ ਕਾਲੀ ਘਟਾ ਜਿਹੜੀ ਹੈ ਚੜ ਕੇ ਉਹ ਬੱਦਲ ਦੀ ਆ ਗਈ ਹੈ ਦੇਖਿਓ ਤੁਸੀਂ ਆਸਮਾਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀਆਂ ਦੇਖ ਰਿਹਾ ਤੁਸੀਂ ਕਿੰਦਾ ਲਸ਼ਕਣੀ ਜਿਹੜੀ ਸ਼ੁਰੂ ਹੋ ਗਈ ਹੈ ਸੋ ਆ ਕਰਦੇ ਆ ਦੁਆ ਕਰਦੇ ਆ ਰੱਬ ਅਗੇ ਕਿ ਕਿਸਾਨਾਂ ਦਾ ਜਿਹੜਾ ਨੁਕਸਾਨ ਨਾ ਹੋਵੇ ਕਿਉਂਕਿ ਫਸਲ ਸਾਰੀ ਪੱਕੀ ਪਈ ਹੈ ਸਾਰੇ ਨੇ ਉਹੀ ਫਸਲੋਂ ਖਾਣਾ ਆ ਸ਼ਹਿਰਾਂ ਦੇ ਵਿੱਚ ਵੀ ਉਹੀ ਆਟਾ ਜਾਣਾ ਆ ਉਹੀ ਸਾਰਾ ਜਿਹੜਾ ਅੰਨ ਆਉ ਜਾਣਾ ਆ ਤਾਂ ਦੇਖ ਸਕਦੇ ਤੁਸੀਂ ਆਵਾਜ਼ ਆਈਏ ਜਿਹੜੀ ਉਹ ਤੇਜ਼ ਹੋ ਗਈ ਹੈ ਸ਼ਹਿਰਾਂ ਦੇ ਵਿੱਚ ਦੇਖ ਸਕਦੇ ਕਿੰਨੀ ਜੜੀ ਬਿਜਲੀ ਆ ਉਹ ਲਸ਼ਕੜੀ ਲਗਾਤਾਰ ਸ਼ੁਰੂ ਹੋ ਚੁੱਕੀ ਹੈ ਤਾਂ ਦੇਖ ਸਕਦੇ ਹੋ ਕਾਲੀ ਘਟਾ ਜਿਹੜੀ ਲਗਾਤਾਰ ਛਾਈ ਹੋਈ ਹੈ ਬਿਜਲੀ ਹੈ ਜਿਹੜੀ ਉਹ ਲਸ਼ਕਣੀ ਸ਼ੁਰੂ ਹੋ ਗਈ ਹੈ ਤਾਂ ਤੇਜ ਜਿਹੜਾ ਮੀਂਹ ਹਨੇਰੀ ਹੈ ਉਹ ਆਵੇਗਾ ਬਹੁਤ ਹੀ ਜ਼ਿਆਦਾ ਜਿਹੜੇ ਬੱਦਲ ਨੇ ਉਹ ਗਰਜ ਰਹੇ ਨੇ ਆਸਮਾਨ ਦੇ ਵਿੱਚ ਬਿਜਲੀ ਜਿਹੜੀ ਘੋਰ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਕਾਲੀ ਘਟਾ ਛਾਈ ਹੋਈ ਹੈ ਇੱਕਦਮ ਕਿਸ ਤਰੀਕੇ ਨੇ ਇਹ ਬਿਜਲੀ ਲਸ਼ਕਰੀ ਹੈ ਸੋ ਹੰ ਬਹੁਤ ਹੀ ਜਿਆਦੇ ਕਾਲੀ ਘਟਾ ਚੜ ਕੇ ਆ ਗਈ ਦੋ ਦਿਨ ਦਾ ਜਿਹੜਾ ਇਹ ਦੱਸਿਆ ਹੋਇਆ ਮੀਂਹ ਤੇ ਹਨੇਰੀ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਬੱਦਲ ਜਿਹੜੇ ਛਾਏ ਹੋ ਨੇ ਕਾਲੀ ਘਟਾ ਚੜ ਕੇ ਦੇਖ ਸਕਦੇ ਹੋ ਤੁਸੀਂ ਕਿੰਨੀ ਜਿਹੜੀ ਬਿਜਲੀ ਆ ਉਹ ਲਸ਼ਕਰੀ ਹੈ ਦੇਖ ਸਕਦੇ ਹੋ ਤੁਸੀਂ ਬਿਜਲੀ ਕਿਸ ਤਰੀਕੇ ਨਾਲ ਲਿਸ਼ਕਰੀ ਹੈ ਅੱਜ ਇਹ ਜਿਹੜਾ ਹਨੇਰਾ ਚੜਕੇ ਆਵੇਗਾ ਤੂਫਾਨ ਕਾਫੀ ਜਿਹੜੇ ਸ਼ਹਿਰਾਂ ਦੇ ਵਿੱਚ ਵੀ ਲੋਕਾਂ ਦੇ ਵੱਲੋਂ ਖਰੀਦ ਫਰੋਖਤ ਤੇਜ਼ ਕਰ ਦਿੱਤੀ ਗਈ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਨੇਰੀ ਹੈ ਜਿਹੜੀ ਉਹ ਲਗਾਤਾਰ ਚੱਲ ਰਹੀ ਹੈ ਆ ਦੋ ਦਿਨ ਹੈ ਜਿਹੜਾ ਭਾਰੀ ਤੂਫਾਨ ਹੈ ਜਿਹੜਾ ਦੱਸਿਆ ਗਿਆ ਹੈ ਮੌਸਮ ਵਿਭਾਗ ਦੇ ਵੱਲੋਂ ਆ ਬਿਜਲੀ ਵੀ ਨਸ਼ ਕਰੀ ਹੈ ਅਸਮਾਨ ਦੇ ਵਿੱਚ ਜਿਹੜਾ ਬੱਦਲ ਹੈ ਬਹੁਤ ਜਿਆਦੇ ਹੋਇਆ ਹੋਇਆ ਸੀ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਆ ਇਹ ਚੰਡੀਗੜ੍ਹ ਸ਼ਹਿਰ ਦੀਆਂ ਨੇ ਚੰਡੀਗੜ੍ਹ, ਕਰਨ, ਮੁਹਾਲੀ ਦੇਖ ਲੈ ਤੁਸੀਂ ਆਸਮਾਨ ਦੇ ਵਿੱਚ ਜਿਹੜੀ ਬਿਜਲੀ ਲੱਗ ਰਹੀ ਹੈ ਕਿਸ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਜਿਹੜੀ ਆਵਾਜ਼ ਆਈ ਹੈ ਉਹ ਤੇਜ਼ ਹੋ ਚੁੱਕੀ ਹੈ। ਔਰ ਆਸਮਾਨ ਦੇ ਜਿਹੜਾ ਬੱਦਲ ਹੈ ਕਿੰਨਾ ਬੱਦਲ ਆਸਮਾਨ ਦੇ ਵਿੱਚ ਉਹ ਵੀ ਸੀ ਤੁਹਾਨੂੰ ਦਿਖਾਣੇ ਆ ਬ੍ਰਿਜ ਦੇ ਉੱਪਰ ਤੋਂ ਹੋ ਕੇ ਵੀ ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ ਜਰੂਰ ਸੰਗਿਆ ਕਰਦੇ ਆ ਤੁਹਾਡੇ ਨਾਲ ਤਾਂ ਤੁਸੀਂ ਪਹਿਲਾਂ ਦੇਖ ਰਹੇ ਹੋ ਸ਼ਹਿਰ ਦੇ ਵਿੱਚ ਕਿੰਨਾ ਲੋਕਾਂ ਨੇ ਥੋੜੀ ਸਪੀਡ ਹੈ ਜਿਹੜੀ ਉਹ ਵਧਾ ਦਿੱਤੀ ਹੈ ਆਪਣੇ ਕਮਾਕਾਰਾਂ ਦੇ ਵਿੱਚ ਸਿੱਧੇ ਘਰ ਨੂੰ ਜਾਣ ਦੇ ਲਈ ਬਸ ਤੜਾ ਜਿਹੜਾ ਖਾਲੀ ਘਟਾ ਹੈ ਸਹੀ ਹੋਈ ਹੈ ਬਿਜਲੀ ਲੱਗ ਗਈ ਹੈ ਦੇਖ ਸਕਦੇ ਹੋ ਤੁਸੀਂ ਅਸੀਂ ਤੁਹਾਨੂੰ ਇਹ ਰਿਹਾ ਤਸਵੀਰਾਂ ਦਿਖਾਵਾਂਗੇ ਕਿਸ ਤਰੀਕੇ ਨਾਲ ਪ੍ਰਲੋਸ਼ਕ ਦੀ ਬਿਜਲੀ ਤੁਸੀਂ ਆਸਮਾਨ ਦੇ ਵਿੱਚ ਜ਼ਰੂਰ ਦੇਖਿਓ ਆਸਮਾਨ ਦੇ ਵਿੱਚ ਬਿਜਲੀ ਹੈ ਜਿਹੜੀ ਲਸ਼ਕ ਰਹੀ ਹੈ ਲੋਕਾਂ ਦੇ ਬਰੋ ਕਮਾਂਕਾਰਾਂ ਦੇ ਵਿੱਚ ਜਿਹੜੀ ਸਪੀਡ ਹੈ ਉਹ ਵਧਾ ਦਿੰਦੀ ਹੈ ਤਾਂ ਦੇਖ ਸਕਦੇ ਤੁਸੀਂ ਆਸਮਾਨ ਦੇ ਵਿੱਚ ਬਿਜਲੀ ਦੀ ਲਸ਼ਕੋਰ ਪੈ ਰਹੀ ਹੈ ਕਾਲੀ ਘਟਾਰੜੀ ਉਹ ਛਾ ਗਈ ਹੈ ਲਗਾਤਾਰ ਬੱਦਲ ਹੈ ਜਿਹੜੇ ਬਹੁਤ ਜ਼ਿਆਦੇ ਬੱਦਲ ਹੈ ਜਿਹੜੇ ਆਸਮਾਨ ਦੇ ਵਿੱਚ ਛਾਏ ਹੋਏ ਨੇ ਤਤੋਂ ਨੇ ਸੀ ਬਿਜਲੀ ਲੈਣ ਦੀ ਜ਼ਰੂਰ ਦਿਖਾਵਾਂਗੇ ਹੁਣ ਦੇਖ ਸਕਦੇ ਹੋ ਭਾਰੀ ਜਿਹੜਾ ਬੱਦਲ ਹੈ ਉਹ ਚੜ ਕੇ ਆ ਗਿਆ ਹੈ ਜੇਕਰ ਮੀਂਹ ਮੀਂਹ ਦੇ ਨਾਲ ਹਨੇਰੀ ਜੇਕਰ ਆਪਣਾ ਰੁਖ ਬਦਲ ਲਿਆ ਹੈ ਜਾਂ ਘਟ ਵਗਦੀ ਹੈ ਤਾਂ ਬਹੁਤ ਹੀ ਜ਼ਿਆਦਾ ਹੈ ਜਿਹੜਾ ਭਾਰੀ ਬੱਦਲ ਆਇਆ ਹੋਇਆ ਇਸ ਦਿਨ ਅਜੇ ਬਾਰਿਸ਼ ਬਹੁਤ ਜ਼ਿਆਦਾ ਹੋਵੇਗੀ ਜਿਸ ਦੇ ਕਾਰਨ ਕਿਸਾਨ ਵੀਰਾਂ ਦਾ ਜਿਹੜਾ ਨੁਕਸਾਨ ਵੀ ਹੋਵੇਗਾ ਸੋ ਆਸ ਕਰਦੇ ਹਾਂ ਕਿ ਨਾ ਹੀ ਪਵੇ ਜਿਹੜਾ ਭਾਰੀ ਇਹ ਬੱਦਲ ਆਇਆ ਹੋਇਆ ਕਿਸਾਨ ਵੀਰਾਂ ਦੇ ਲਈ ਵੀ ਇਹ ਦਿਨ ਬਹੁਤ ਹੀ ਜ਼ਰੂਰੀ ਨੇ ਕਿਉਂਕਿ ਉਹਨਾਂ ਦੀਆਂ ਫਸਲਾਂ ਜਿਹੜੀਆਂ ਖਰਾਬ ਹੋ ਜਾਂਦੀਆਂ ਨੇ ਜੇਕਰ ਲੋੜੋਂ ਵੱਧ ਕੇ ਜਿਹੜਾ ਮੀਂਹ ਹੋ ਜਾਵੇ